ਫਿਲਮ ਨਹੀਂ ਕਹੂੰਗੀ ਮੈਂ ਇਹਨੂੰ, ਹਕੀਕਤ ਕਵਾਂਗੀ। ਹਰ ਬੰਦੇ ਦੀ ਹਕੀਕਤ ਆ ਇਹ। ਜਿਹਨੂੰ ਇਹ ਸਮਝ ਆ ਗਈ ਚੀਜ਼, ਬੰਦਾ ਉਸ ਰਾਹ ਤੇ ਤੁਰ ਪਿਆ, ਉਹ ਪਾਰ ਹੋ ਗਿਆ। ਜਿਹੜਾ ਫੇਰ ਵੀ ਰੁਤਬਿਆਂ ਦੇ ਵਿੱਚ, ਪੈਸਿਆਂ ਦੇ ਵਿੱਚ, ਦੁਨੀਆਦਾਰੀ 'ਚ ਉਲਝਿਆ ਰਿਹਾ, ਪਰ ਇਹ ਫਿਲਮ ਪੂਰਾ ਕਰਦੀ ਆ ਬੰਦੇ, ਇੱਕ ਆਸ਼ਕ ਨੂੰ ਪੂਰਾ ਕਰਦੀ ਆ, ਆਸ਼ਕ ਦੀ ਗੱਲ ਕਰਦੀ ਆ।
ਇਹ ਹਿੰਦੀ ਚ ਡੱਬ ਹੋਣੀ ਚਾਹੀਦੀ ਫਿਲਮ।
ਜੋ ਰੂਹ ਆ ਨਾ ਇਹਦੇ ਵਿੱਚ, ਇਹ ਪੰਜਾਬੀ 'ਚ ਹੀ ਸੋਹਣੀ ਲੱਗਦੀ ਆ ਫਿਲਮ।
ਯੂਥ ਤਾਂ ਹੀ ਜੁੜਿਆ ਹੈ ਇਹਦੇ ਨਾਲ ਕਿਉਂਕਿ ਯੂਥ ਨੇ ਹੀ ਅੱਛੀ ਗਾਇਕੀ ਨੂੰ, ਯੂਥ ਨੇ ਹੀ ਅੱਛੀ ਸ਼ਾਇਰੀ ਨੂੰ ਪ੍ਰਮੋਟ ਕਰਨਾ ਹੁੰਦਾ ਹੈ। ਗੁਰਪ੍ਰੀਤ ਘੁੱਗੀ ਸਾਹਿਬ ਦਾ ਤਾਂ ਮੈਂ ਤੇ ਜੋਸ਼ ਬਰਾੜ ਇਹੀ ਤਾਂ ਸੋਚ ਰਹੇ ਸੀ ਯਾਰ, ਸ਼ਾਇਦ ਥੋੜਾ ਵੱਡਾ ਹੋਰ ਹੁੰਦਾ ਰੋਲ, ਛੋਟਾ ਜਿਹਾ ਵੱਡਾ ਹੋਰ ਹੁੰਦਾ, ਪਰ ਉਹਨਾਂ ਦਾ ਉਹਨਾਂ ਦਾ ਉਹਨਾਂ ਕੀ ਵੀ ਆਉਣਾ।
More than enough ਕਹਿ ਗਏ। ਮੈਂ ਇਹ ਕਹਿ ਰਹੀ ਸੀ ਕਿ ਜਦੋਂ ਤੱਕ ਸੁਰ ਤਾਲ ਨਜ਼ਮ ਗਜ਼ਲ ਦੀ ਗੱਲ ਹੋਵੇਗੀ, ਇਸ ਦਾ ਜ਼ਿਕਰ ਹੋਏਗਾ, ਤਾਂ ਸਰਦੂਲ ਜੀ ਦਾ ਨਾਮ ਆਪਣੇ ਆਪ ਆਏਗਾ, ਔਰ ਜਿੱਥੇ ਲਵ ਸਟੋਰੀ ਦਾ ਜ਼ਿਕਰ ਹੋਏਗਾ ਤਾਂ ਹੀਰ ਰਾਂਝਾ, ਸੋਹਣੀ ਮਹਿਵਾਲ ਤੋਂ ਬਾਅਦ ਸਰਦੂਲ ਨੂਰੀ ਦਾ ਨਾਮ ਵੀ ਆਏਗਾ।
ਬਿਲਕੁਲ, ਇਹ ਤਾਂ ਤੁਹਾਡਾ ਪਿਆਰ ਆ, ਤੁਸੀਂ ਇਸ ਨਜ਼ਰ ਦੇ ਨਾਲ ਤੁਸੀਂ ਦੇਖਦੇ ਹੋ, ਇੱਦਾਂ ਐਡਾ ਰੁਤਬਾ ਦੇ ਰਹੇ ਹੋ, ਅਸੀਂ ਕਿੱਥੇ ਉਸ ਕਾਬਿਲ ਹੈਗੇ ਆ ਨਾ। ਤੇ ਪਰ ਤੁਹਾਡਾ ਪਿਆਰ ਆ ਇਹ, ਤੁਹਾਡੀਆਂ ਨਜ਼ਰਾਂ ਦੇ ਵਿੱਚ ਜੋ ਸਾਡੀ ਇਮੇਜ ਹੈਗੀ ਆ, ਉਹਨੂੰ ਸਲੂਟ ਆ।
ਅੱਜ ਦੀ ਜਿਹੜੀ ਫਿਲਮ ਤੁਸੀਂ ਦੇਖ ਕੇ ਆਏ ਹੋ ਸ਼ਾਇਰ, ਇਸ ਵਿੱਚ ਵੀ ਸੁਰ ਤਾਲ, ਸ਼ਾਇਰੀ, ਨਜ਼ਮ, ਗਜ਼ਲ, ਪਿਆਰ, ਲਵ ਸਟੋਰੀ, ਇਸੇ ਦਾ ਜ਼ਿਕਰ ਸੀ, ਕਿਵੇਂ ਲੱਗੀ?
ਬਹੁਤ ਸੋਹਣੀ ਸੀਗੀ। ਫਿਲਮ ਨਹੀਂ ਕਹੂੰਗੀ ਮੈਂ ਇਹਨੂੰ, ਹਕੀਕਤ ਕਵਾਂਗੀ। ਹਰ ਬੰਦੇ ਦੀ ਹਕੀਕਤ ਆ ਇਹ। ਜਿਹਨੂੰ ਇਹ ਸਮਝ ਆ ਗਈ ਚੀਜ਼, ਬੰਦਾ ਉਸ ਰਾਹ ਤੇ ਤੁਰ ਪਿਆ, ਉਹ ਪਾਰ ਹੋ ਗਿਆ। ਜਿਹੜਾ ਫੇਰ ਵੀ ਰੁਤਬਿਆਂ ਦੇ ਵਿੱਚ, ਪੈਸਿਆਂ ਦੇ ਵਿੱਚ, ਦੁਨੀਆਦਾਰੀ 'ਚ ਉਲਝਿਆ ਰਿਹਾ, ਉਹ ਫੇਰ ਉਸੇ ਚੱਕਰ 'ਚ ਘੁੰਮਦਾ ਰਹੂਗਾ। ਪਰ ਇਹ ਫਿਲਮ ਪੂਰਾ ਕਰਦੀ ਆ ਬੰਦੇ, ਇੱਕ ਆਸ਼ਕ ਨੂੰ ਪੂਰਾ ਕਰਦੀ ਆ, ਆਸ਼ਕ ਦੀ ਗੱਲ ਕਰਦੀ ਆ ਔਰ ਰੂਹ ਨੂੰ ਸਕੂਨ ਦਿੰਦੀ ਆ ਫਿਲਮ, ਬਹੁਤ ਸਕੂਨ ਦਿੰਦੀ ਆ ਫਿਲਮ ਇਹ।
ਆਸ਼ਿਕ ਦਾ ਜ਼ਿਕਰ ਕਹਿੰਦੇ ਹੋਇਆ ਇਸ ਫਿਲਮ ਦੇ ਵਿੱਚ, ਰੂਹ ਨੂੰ ਸਕੂਨ ਦੇਣ ਵਾਲੀ ਲਵ ਸਟੋਰੀ ਕਿਵੇਂ ਲੱਗੀ ਲਵ ਸਟੋਰੀ?
ਹੁਣ ਤੁਸੀਂ ਨਾ ਮੈਨੂੰ ਹੌਲੀ ਹੌਲੀ ਨਾ ਪੰਜਾਬ ਦਾ ਸਲਮਾਨ ਖਾਨ ਬਣਾਈ ਜਾਂਦੇ ਹੋ ਸਾਰੇ ਜਾਣੇ, ਕੱਲਾ ਕੱਲਾ ਮੈਨੂੰ ਇਹੀ ਬੋਲ ਰਿਹਾ ਮੀਡੀਆ। ਬਟ ਜੈਸੀ ਗੱਲ ਹੈ ਕਿ ਜਿੰਦਾ ਦਾ ਸ਼ਾਇਰ ਮੂਵੀ ਦੀ ਸਕ੍ਰਿਪਟ ਹੈ, ਜਗਦੀਪ ਭਾਜੀ ਨੇ ਕਿਆ ਕਮਾਲ ਆਲਵੇਜ਼ ਕਰਦੇ ਨੇ, ਤੇ ਹੁਣ ਤਾਂ ਬਾਲੀਵੁੱਡ ਨੂੰ ਟੱਕਰ ਦੇ ਰਹੀ ਹੈ। ਇਹ ਹਿੰਦੀ ਚ ਡੱਬ ਹੋਣੀ ਚਾਹੀਦੀ ਫਿਲਮ ਜਾਂ ਉਹਨਾਂ ਦੀ ਭਾਜੀ ਦੀ ਜਿੰਨੀ ਫਿਲਮਾਂ ਨੇ, ਕਿਉਂਕਿ ਉਹ ਨਾ ਬਹੁਤ ਟੱਚਿੰਗ ਹੁੰਦੀਆਂ, ਉਹਨਾਂ ਦਾ ਸਬਜੈਕਟ ਬਹੁਤ ਟੱਚਿੰਗ ਹੁੰਦਾ।
ਪਰ ਇੱਕ ਗੱਲ ਆ ਜੋ ਰੂਹ ਆ ਨਾ ਇਹਦੇ ਵਿੱਚ, ਇਹ ਪੰਜਾਬੀ 'ਚ ਹੀ ਸੋਹਣੀ ਲੱਗਦੀ ਆ ਫਿਲਮ, ਹਨਾ।
ਜੀ, ਹਾਂ ਹਾਂ, ਲੱਗਦੀ ਹੈ, ਬਿਲਕੁਲ ਲੱਗਦੀ ਹੈ, ਕਿਉਂਕਿ ਮੰਮਾ ਨੇ ਜਿਵੇਂ ਉਹੀ ਕਹਿਣਾ, ਉਹੀ ਜਿਹੜੀ ਸ਼ਾਇਰੀ ਆ ਉਹ ਵਿੱਚ ਉਰਦੂ ਵੀ ਹੈ, ਪੰਜਾਬੀ ਵੀ ਹੈ, ਤੇ ਉਹ ਆਪਣੀ ਜੋ ਪੁਰਾਣੀ ਜਿਹੜੀ ਆਪਣੇ ਟਾਈਮਸ ਦੀਆਂ, ਤੇ ਇਸ ਕਰਕੇ ਉਹ ਪੁਰਾਣਾ ਜਿਹੜਾ ਪੀਰੀਅਡ ਹੈ ਉਸ ਟਾਈਮ ਦਾ ਉਹ ਸਭ ਕੁਝ ਦਿਖਾਉਣਾ, ਸਕਰੀਨ ਪਲੇ, ਨੀਰੂ ਜੀ ਦੀ ਲੁੱਕ ਕਿੰਨੀ ਵਧੀਆ। ਤੇ ਮੈਂ ਇਹ ਨਹੀਂ ਕਹਿ ਸਕਦਾ ਕਿ ਯਾਰ ਸਰਤਾਜ ਭਾਜੀ ਨੇ ਜਾਂ ਨੀਰੂ ਜੀ ਨੇ ਕੰਮ ਬਹੁਤ ਅੱਛਾ ਕੀਤਾ ਹੈ, ਕਿਉਂਕਿ ਉਹ ਇਸ ਮੁਕਾਮ ਤੇ ਤਾਂ ਨੇ ਕਿਉਂਕਿ ਕੰਮ ਅੱਛਾ ਕਰਦੇ ਨੇ। ਸੋ ਮੈਂ ਇਹੀ ਉਹਨਾਂ ਨੂੰ ਜਦੋਂ ਮੈਨੂੰ ਨੀਰੂ ਜੀ ਮਿਲੇ, ਅਸੀਂ ਬਹੁਤ ਖੁਸ਼ ਹੋਏ ਪਹਿਲਾਂ ਤਾਂ ਇੱਕ ਦੂਸਰੇ ਨੂੰ ਬਹੁਤ ਟਾਈਮ ਬਾਅਦ ਦੇਖ ਕੇ, ਤੇ ਮੈਂ ਉਹਨਾਂ ਨੂੰ ਲਾਈਕ ਬਹੁਤ ਰਿਸਪੈਕਟਫੁਲੀ I told ਹਰ ਕਿ you look amazing, ਤੇ ਇਹ ਲੁੱਕ ਬਹੁਤ ਬਹੁਤ ਖੂਬਸੂਰਤ ਉਹਨਾਂ ਤੇ ਲੱਗੀ ਹੈ ਨਾ ਜੋ ਇਹ ਸੀਗੀ। ਇੱਕ ਹੋਰ ਇੱਕ ਗੱਲ ਹੈ, ਮੇਰੇ ਦੋ ਬਹੁਤ ਅੱਛੇ ਦੋਸਤ ਨੇ, ਪਵਨ ਜੋਹਲ ਤੇ ਜਗਮੀਤ ਕੌਰ, ਉਹਨਾਂ ਨੇ ਬਹੁਤ ਬਹੁਤ ਅੱਛੇ ਆਰਟਿਸਟ ਨੇ, ਉਹ ਵੀ ਥੀਏਟਰ ਨਾਲ ਜੁੜੇ ਹੋਏ ਨੇ। ਤੇ ਫਿਰ ਉਸ ਤੋਂ ਬਾਅਦ ਇੱਕ ਸਰਪ੍ਰਾਈਜ਼ ਮੈਨੂੰ ਮਿਲਿਆ ਜੋ ਕਿ ਮੇਰਾ ਖਾਨਦਾਨ ਦੂਸਰਾ ਜਿਹੜਾ ਮਤੋਈ ਪਰਿਵਾਰ, ਸਲਾਮਤ ਵੀਰਾ, ਤੇ ਉਹ ਸਾਰੇ ਉਹਨਾਂ ਦੇ, ਅਸੀਂ ਉਹਨਾਂ ਨੂੰ ਦੇਖਿਆ ਵਿੱਚ ਕਵਾਲੀ ਕਰਦਿਆਂ ਨੂੰ, ਤੇ ਅਲਾਪ ਨੇ ਮੈਨੂੰ ਕਿਹਾ, ਉਹ ਤੇ ਕਹਿੰਦਾ ਸਲਾਮਤ ਵੀਰਾ। ਉਹ ਮੈਂ ਕਿਹਾ ਯਾਰ ਕਿਆ ਬਾਤ ਹੈ, ਮੈਂ ਤਾਂ ਹੀ ਸੋਚ ਰਿਹਾ ਸੀ, ਮੈਂ ਕਿਹਾ ਯਾਰ ਇਹ ਆਵਾਜ਼ਾਂ, ਮੈਂ ਕਿਹਾ ਯਾਰ ਇਹ ਕੰਨ 'ਚ ਵੀ ਤਾਂ ਜਾਣੀਆਂ ਪਛਾਣੀਆਂ ਤਾਂ ਵੀ ਲੱਗ ਰਹੀਆਂ, ਦਿਲ ਨੂੰ ਲੱਗ ਰਹੀਆਂ ਨੇ ਵੀ ਇਹ ਵੀ ਆ
ਆਪਣੀਆਂ ਆਪਣੀਆਂ ਨੇ।
ਖਾਨਦਾਨੀ 'ਚ ਨਾ ਦਿਖਾਇਆ ਗਿਆ ਵੀ ਮੌਸੀਕੀ ਜਦੋਂ ਹੋ ਰਹੀ ਹੈ ਉਸ ਖਾਨਦਾਨ ਦੇ ਵਿੱਚ, ਘਰ ਦੇ ਵਿੱਚ ਉਹ ਸਿਖਾ ਰਹੇ ਨੇ, ਤਾਂ ਉਹ ਬਹੁਤ ਵਧੀਆ ਇਹਨਾਂ ਨੇ ਕੀਤਾ ਕਿ
ਸਾਡੇ ਖਾਨਦਾਨ ਚੋਂ ਆ ਰਹੀਆਂ।
ਉਹ ਸੱਚ ਹੈ ਉਹ।
ਉਹ ਜੋ ਖਾਨਦਾਨ ਇੱਥੇ ਗਾਉਂਦੇ ਨੇ, ਪੰਜਾਬ ਦੇ ਵਿੱਚ ਘਰਾਣੇ ਨੇ, ਉਹਨਾਂ ਨੂੰ ਹੀ ਲੈ ਕੇ ਉਹ ਰਵਾਇਤੀ ਗਾਣਾ ਜਿਹੜਾ ਉਹ ਇਹਦੇ ਵਿੱਚ ਦਿਖਾਇਆ ਗਿਆ, ਉਹ ਬਹੁਤ ਵਧੀਆ ਗੱਲ ਹੈ।
ਯੂਥ ਬਹੁਤ ਜ਼ਿਆਦਾ ਜੁੜਿਆ ਇਸ ਲਵ ਸਟੋਰੀ ਦੇ ਨਾਲ। ਬੀਇੰਗ ਅ ਯੰਗਸਟਰ ਥੋੜਾ ਐਕਸਪਲੇਨ ਕਰੋ ਕਿ ਕਿਵੇਂ ਭਾਵੁਕ ਕਿਵੇਂ ਹੋ ਗਿਆ ਕੋਈ ਵੀ।
ਦੇਖਿਓ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਲ੍ਹੜ ਉਮਰ ਐਵੇਂ ਨਹੀਂ ਇਹਦਾ ਨਾਮ ਰੱਖਿਆ ਗਿਆ ਇਸ ਉਮਰ ਦਾ, ਕਿਉਂਕਿ ਇਸ ਉਮਰੇ ਬੰਦੇ ਨੂੰ, ਇਨਸਾਨ ਨੂੰ ਬਹੁਤ ਸਾਰੇ ਉਤਾਰ ਚੜ੍ਹਾਵ ਦਾ ਸਾਹਮਣਾ ਕਰਨਾ ਪੈਂਦਾ। ਕਿਤੇ ਕੋਈ ਫੀਲਿੰਗ ਜੁੜਦੀ ਹੈ, ਕਿਤੇ ਕੋਈ ਟੁੱਟਦੀ ਹੈ, ਕਿਤੇ ਕੋਈ ਹੌਸਲਾ ਜੁੜਦਾ, ਕਿਤੇ ਟੁੱਟਦਾ, ਕਿਤੇ ਇਹ ਲੱਗਦਾ ਕਿ ਮੈਂ ਪੂਰੀ ਦੁਨੀਆ ਨੂੰ ਫਤਿਹ ਕਰ ਲੂੰਗਾ ਕਿਉਂਕਿ ਮੇਰੇ ਸਿਰ ਤੇ ਮੇਰੇ ਮਾਪਿਓ ਨੇ। ਔਰ ਕਿਸੇ ਟਾਈਮ ਇਹ ਵੀ ਅਹਿਸਾਸ ਹੁੰਦਾ ਕਿ ਜਦੋਂ ਉਹਨਾਂ ਦੀ ਛੱਤ ਥੱਲਿਓਂ ਜਾਣਾ ਪੈ ਜਾਂਦਾ ਬੱਚੇ ਨੂੰ, ਫਿਰ ਅਹਿਸਾਸ ਹੁੰਦਾ, ਫਿਰ ਪਤਾ ਲੱਗਦਾ ਨਾ ਕਿ ਜੋ ਮਲਕੀਤ ਸਰ ਨੇ ਕਿਹਾ ਵੀ ਕਿਹੜੇ ਭਾਅ ਵਿਕਦੀ ਹੈ। ਸੋ ਇਹ ਉਮਰ ਐਸੀ ਹੁੰਦੀ ਹੈ, ਐਕਸਪੀਰੀਅੰਸਿਸ ਦੀ ਉਮਰ ਹੈ, ਇਹ ਉਮਰ ਸਿੱਖਣ ਦੀ ਉਮਰ ਹੈ। ਸੋ ਯੂਥ ਤਾਂ ਹੀ ਜੁੜਿਆ ਹੈ ਇਹਦੇ ਨਾਲ ਕਿਉਂਕਿ ਯੂਥ ਨੇ ਹੀ ਅੱਛੀ ਗਾਇਕੀ ਨੂੰ, ਯੂਥ ਨੇ ਹੀ ਅੱਛੀ ਸ਼ਾਇਰੀ ਨੂੰ ਪ੍ਰਮੋਟ ਕਰਨਾ ਹੁੰਦਾ, ਅੱਛੇ ਕਨਸੈਪਟਸ ਨੂੰ ਔਰ ਅੱਛੀ ਸੋਚ ਨੂੰ ਪ੍ਰਮੋਟ ਉਹਨਾਂ ਨੇ ਕਰਨਾ ਹੁੰਦਾ। ਔਰ ਕਿਤੇ ਨਾ ਕਿਤੇ ਅੱਜ ਸਾਡਾ ਯੂਥ ਅੱਛੀ ਸੋਚ ਨੂੰ ਪ੍ਰਮੋਟ ਕਰ ਵੀ ਰਿਹਾ ਹੈ, ਪਰ ਕਿਤੇ ਨਾ ਕਿਤੇ ਇਹ ਵੀ ਦੁਖਾਂਤ ਹੈ ਕਿ ਅਸੀਂ ਕੁਝ ਐਸੇ ਲੋਕਾਂ ਦੇ ਪਿੱਛੇ ਵੀ ਨਾ ਲੱਗੀਏ ਕਦੇ ਜ਼ਿੰਦਗੀ ਦੇ ਵਿੱਚ ਜੋ ਸਾਡੇ ਯੂਥ ਦਾ ਨਹੀਂ ਸੋਚ ਰਹੇ, ਜੋ ਯੂਥ ਦੇ ਬਾਰੇ ਬਹੁਤ ਬੁਰੀ ਇੰਟੈਂਸ਼ਨ ਰੱਖਦੇ ਨੇ। ਸੋ ਯੂਥ ਵਾਸਤੇ ਚੰਗੀ ਇੰਟੈਂਸ਼ਨ ਰੱਖਣ ਵਾਲਾ ਬੰਦਾ ਉਹੀ ਹੁੰਦਾ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਪੜਾਵ ਦੇ ਬਾਰੇ ਤੁਹਾਨੂੰ ਦੱਸੇ, ਤੁਹਾਨੂੰ ਗਾਈਡ ਕਰੇ। ਸੋ ਇਹ ਮੂਵੀ ਇੱਦਾਂ ਦੀ ਹੈ, ਤੁਹਾਨੂੰ ਗਾਈਡ ਕਰੇਗੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਵਾਸਤੇ ਕਿ ਅਸਲ ਦੇ ਵਿੱਚ ਇੱਦਾਂ ਦੇ ਜਦੋਂ ਪੜਾਵ ਆਉਂਦੇ ਨੇ, ਜੋ ਮੂਵੀ 'ਚ ਸਾਫ਼-ਸਾਫ਼ ਦਰਸਾਏ ਗਏ ਨੇ ਕਿ ਕਿਵੇਂ ਔਰ ਕਦੋਂ ਕੀ ਕਰਨਾ ਤੁਸੀਂ। ਸੋ ਮੇਰੇ ਹਿਸਾਬ ਨਾਲ ਸਲੂਟ ਟੂ ਉਹਦੇ ਭਾਜੀ, ਕਿਆ ਬਾਕਮਾਲ ਡਾਇਰੈਕਸ਼ਨ ਕੀਤੀ ਉਹਨਾਂ ਨੇ, ਐਂਡ ਆਪਣੇ ਵੜਿੰਗ ਸਾਹਿਬ ਸਾਡੇ ਜਗਦੀਪ ਭਾਜੀ, ਉਹਨਾਂ ਨੇ ਇੰਨਾ ਅੱਛਾ ਲਿਖਿਆ ਇਸ ਮੂਵੀ ਨੂੰ। ਐਂਡ ਮੇਰੇ ਵੱਲੋਂ ਤਾਂ ਇਹ ਕੰਗ੍ਰੈਚੁਲੇਸ਼ਨਸ ਨੇ ਕਿ ਇਸ ਦਸ਼ਕ ਦੀ ਸਭ ਤੋਂ ਵੱਡੀ ਆਰਟਿਸਟਿਕ ਮੂਵੀ, ਐਡੀ ਵੱਡੀ ਕੋਲੈਬੋਰੇਸ਼ਨ ਜਿਹਦੇ ਵਿੱਚ ਦੇਬੀ ਮਖਸੂਸਪੁਰੀ ਸਾਹਿਬ, ਰਾਣਾ ਰਣਬੀਰ ਜੀ, ਹਨਾ, ਮਲਕੀਤ ਰੌਣੀ ਜੀ ਔਰ ਯੋਗਰਾਜ ਸਿੰਘ ਜੀ, ਗੁਰਪ੍ਰੀਤ ਘੁੱਗੀ ਸਾਹਿਬ ਦਾ ਤਾਂ ਮੈਂ ਤੇ ਜੋਸ਼ ਬਰਾੜ ਇਹੀ ਤਾਂ ਸੋਚ ਰਹੇ ਸੀ ਯਾਰ ਸ਼ਾਇਦ ਥੋੜਾ ਵੱਡਾ ਹੋਰ ਹੁੰਦਾ ਰੋਲ, ਛੋਟਾ ਜਿਹਾ ਵੱਡਾ ਹੋਰ ਹੁੰਦਾ, ਪਰ ਉਹਨਾਂ ਦਾ ਉਹਨਾਂ ਕੁ ਆਇਆ ਉਹਨਾਂ ਕੀ ਵੀ ਆਉਣਾ ਸਾਡੀ ਮੂਵੀ ਵਾਸਤੇ, ਇਹਦੇ ਵਾਸਤੇ ਮਤਲਬ ਬਹੁਤ ਵੱਡਾ ਇੱਕ ਚਾਰ ਚੰਨ ਲਾਉਣ ਵਾਲੀ ਗੱਲ ਸੀ।
ਗੁਰਪ੍ਰੀਤ ਘੁੱਗੀ More than enough ਕਹਿ ਗਏ।
ਸੋ ਫਰੋਮ ਸਰਤਾਜ ਭਾਜੀ ਦੀ ਸ਼ਾਇਰੀ ਆਲ the way to Neeru ma'am ਦੀ ਅਦਾਕਾਰੀ, ਔਰ ਸਾਡੇ ਆਪਣੇ ਪਰਿਵਾਰ ਦਾ ਕੁਝ ਹਿੱਸਾ ਇਹਦੇ ਵਿੱਚ ਹੈ, ਸਲਾਮਤ ਅਲੀ ਮਤੋਈ, ਉਹਨਾਂ ਦਾ ਸਾਰਾ ਪਰਿਵਾਰ।
ਤੁਹਾਨੂੰ ਤਾਂ ਮੁਬਾਰਕਾਂ ਵੀ ਬਣਦੀਆਂ ਤੁਹਾਨੂੰ।
ਬਿਲਕੁਲ ਬਣਦੀਆਂ ਨੇ। ਕਿੱਥੇ ਅਸੀਂ ਇਹ ਉਮੀਦ ਕਰਦੇ ਹਾਂ ਸਾਰੀ ਉਮਰ ਕਿ ਸਾਡੇ ਗਾਣੇ ਫਿਲਮਾਂ 'ਚ ਚੱਲਣ, ਔਰ ਦੁੱਗਣੀ ਖੁਸ਼ੀ ਇਸ ਕਰਕੇ ਹੈ ਕਿ ਸਾਡੇ ਭਰਾ ਉਸ ਮੂਵੀ 'ਚ ਗਾ ਵੀ ਰਹੇ ਨੇ ਔਰ ਖੁਦ ਉਸ ਮੂਵੀ ਦੇ ਵਿੱਚ ਸਕਰੀਨ ਦੇ ਉੱਤੇ ਵੀ ਆ ਰਹੇ ਨੇ। ਸੋ ਜਗਮੀਤ ਕੌਰ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਪਵਨ ਜੌਹਲ ਨੂੰ ਮੁਬਾਰਕਾਂ ਇਸ ਚੀਜ਼ ਦੀਆਂ, ਕਿਉਂਕਿ they are one of the finest actors ਜਿਹੜੀਆਂ ਸਾਡੀ ਆਉਣ ਵਾਲੀ ਫੀਮੇਲ ਜਿਹੜੀ ਪੀੜ੍ਹੀ ਹੈ ਮੂਵੀ ਇੰਡਸਟਰੀ ਦੇ ਵਿੱਚ ਹੈ, ਉਹਨਾਂ ਦੇ ਵਿੱਚ ਵਨ ਆਫ the finest ਨੇ ਦੋਵੇਂ। ਸੋ ਉਹਨਾਂ ਨੂੰ ਵੀ ਮੁਬਾਰਕਾਂ ਹੈ ਕਿ ਉਹਨਾਂ ਦਾ ਟੈਲੈਂਟ ਸ਼ਾਈਨ ਕਰਕੇ ਬਾਹਰ ਆਇਆ। ਸੋ ਮੇਰੇ ਵੱਲੋਂ ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਜਿਹੜੇ ਆਰਟਿਸਟਾਂ ਨੂੰ ਪਿਆਰ ਕਰਦੇ ਆ, ਆਰਟਿਸਟਰੀ ਨੂੰ ਪਿਆਰ ਕਰਦੇ ਆ, ਉਹ ਇਹ ਮੂਵੀ ਨੂੰ ਆ ਕੇ ਦੇਖਣਗੇ ਤਾਂ ਤੁਸੀਂ ਤ੍ਰਿਪਤ ਹੋ ਕੇ ਸਕੂਨ ਲੈ ਕੇ ਜਾਓਗੇ।